ਅੱਧੇ ਘੰਟੇ ਦੀ ਮਹਿਜ਼ ਬਾਰਿਸ਼ ਪਈ ਹੈ। ਸੋ ਅੱਧੇ ਘੰਟੇ ਦੀ ਬਾਰਿਸ਼ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪਟਿਆਲੇ ਦੇ ਵਿੱਚ ਜਿਹੜਾ ਹੈਗਾ ਨਗਰ ਨਿਗਮ ਦੀ ਪੋਲ ਖੁੱਲਦੀ ਹੋਈ ਨਜ਼ਰ ਆ ਰਹੀ ਹੈਗੀ ਆ। ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਨੇ ਉਹ ਕੋਈ ਵੀ ਕੰਮ ਕਰਨ ਤੋਂ ਜ਼ਰੂਰ ਗੁਰੇਜ਼ ਕਰਦੇ ਨਜ਼ਰ ਆ ਰਹੇ ਨੇ। ਤਸਵੀਰਾਂ ਨੇ, ਸੋ ਆਮ ਜਨਤਾ ਦਾ ਲਾਂਘਾ ਜਿਹੜਾ ਤੁਸੀਂ ਦੇਖ ਸਕਦੇ ਹੋ, ਪਟਿਆਲਾ ਦੇ ਬੀ ਟੈਂਕ ਸੁਖਦਾਸਪੁਰ ਮਹੱਲੇ ਦੀਆਂ ਤਸਵੀਰਾਂ ਨੇ। ਸੋ ਤਸਵੀਰਾਂ ਦੇਖ ਸਕਦੇ ਹੋ, ਰਾਹਗੀਰਾਂ ਨੇ ਨਿਕਲਣਾ ਹੈ, ਸੋ ਇਹਨਾਂ ਦੇ ਲੰਘਣ ਵਾਸਤੇ ਰਾਹ ਨਹੀਂ ਹੈਗਾ। ਸੋ ਬਾਈ ਜੀ ਆਪਣੇ ਸਕੂਟਰ ਤੇ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਇੱਥੋਂ ਛੱਡਣਗੇ।
ਬੁਰਾ ਹਾਲ ਹੈ, ਕਿਉਂਕਿ ਬੁਰਾ ਹਾਲ।
ਸੋ ਦੇਖ ਸਕਦੇ ਹੋ ਤਸਵੀਰਾਂ ਨੇ, ਕਹਿੰਦੇ ਆ ਬੁਰਾ ਹਾਲ ਹੈ ਸਾਰੇ ਪਟਿਆਲੇ ਸ਼ਹਿਰ ਦੇ ਵਿੱਚ। ਮਹਿਜ਼ ਅੱਧਾ ਘੰਟਾ ਬਾਰਿਸ਼ ਪਈ ਹੈ, ਸੋ ਉਸ ਤੋਂ ਬਾਅਦ ਬਾਈ ਉਹਨਾਂ ਨੂੰ ਛੱਡਣ ਜਾ ਰਹੇ ਨੇ। ਭੈਣ ਜੀ, ਤੁਸੀਂ ਲੰਘ ਨਹੀਂ ਸਕਦੇ ਜੀ?
ਬੋਲੋ, ਬੋਲੋ।
ਕਿਸ ਤਰ੍ਹਾਂ ਲੰਘ ਸਕਦੇ? ਕਿ ਪਾਣੀ ਖੜਨ ਕਰਕੇ?
हाँ जी, पानी बहुत ज़्यादा खड़ा हुआ है।
ਦਿੱਕਤ ਆਉਂਦੀ ਹੈ? ਕਿੰਨੀ ਦਿੱਕਤ ਆਉਂਦੀ ਹੈ?
बहुत ज़्यादा पानी खड़ा हुआ है।
ਚਲੋ, ਸੋ ਤਸਵੀਰਾਂ ਦਿਖਾ ਸਕਦੇ ਆ ਤੁਹਾਨੂੰ। ਸਰ, ਤੁਸੀਂ ਛੱਡਣ ਜਾ ਰਹੇ ਹੋ?
ਮੈਂ ਛੱਡਣ ਜਾ ਰਿਹਾ ਜੀ।
ਸੋ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਆ ਕਿ ਕਿਸ ਤਰ੍ਹਾਂ ਦੇ ਨਾਲ। ਸਰ, ਕਦ ਤੋਂ ਤੁਸੀਂ, ਮਤਲਬ ਕਿ ਕਿੰਨੇ ਕੁ ਰਾਹਗੀਰਾਂ ਨੂੰ ਛੱਡ ਰਹੇ ਹੋ?
ਮੈਂ ਪੰਜ ਛੇ ਗ੍ਰਾਮ ਛੱਡਿਆ ਅੱਜ।
ਅੱਛਾ, ਪੰਜ ਛੇ ਲੋਕਾਂ ਨੂੰ ਛੱਡਿਆ ਹੈ।
ਹਾਂਜੀ, ਹਾਂਜੀ।
ਸੋ ਬਿਲਕੁਲ ਪੰਜ ਛੇ ਲੋਕਾਂ ਨੂੰ ਕਹਿੰਦੇ ਆ ਇੱਥੋਂ ਆਹ ਜਿਹੜਾ ਛੋਟਾ ਜਿਹਾ ਟੋਟਾ ਹੈਗਾ, ਇੱਥੇ ਪਾਣੀ ਦੀ ਅਕਸਰ ਹੀ ਜਿਹੜਾ ਹੈਗਾ ਇਸੇ ਤਰ੍ਹਾਂ ਜਮਾਵੜਾ ਲੱਗ ਜਾਂਦਾ ਹੈ। ਮਹਿਜ਼ ਅੱਧੇ ਘੰਟੇ ਦੀ ਬਰਸਾਤ ਦੇ ਕਾਰਨ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਜਿਹੜਾ ਹੈਗਾ ਲੋਕਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਸੋ ਤਸਵੀਰਾਂ ਨੇ ਪਟਿਆਲੇ ਦੀਆਂ, ਜਿੱਥੇ ਵੀ ਦੇਖੋ ਪਟਿਆਲੇ 'ਚ ਜਲ ਥਲ ਹੋਇਆ ਪਿਆ ਹੈ। ਮਹਿਜ਼ ਅੱਧੇ ਘੰਟੇ ਦੀ ਬਰਸਾਤ ਨੇ ਨਗਰ ਨਿਗਮ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਸੋ ਬਾਈ ਉਹਨਾਂ ਦੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਖੜੇ ਨੇ। ਸੋ ਇਹ ਤਸਵੀਰਾਂ ਨੇ, ਇਹ ਤਸਵੀਰਾਂ ਨੇ ਪਟਿਆਲੇ ਦੀਆਂ। ਸੋ ਬਾਈ ਉਹਨਾਂ ਦੇ ਘਰ ਦੇ ਬਾਹਰ ਪਾਣੀ ਖੜਾ ਹੈਗਾ। ਸੋ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਂ ਹੈ ਤੁਹਾਡਾ?
ਅਮਰਿੰਦਰ ਸਿੰਘ।
ਅਮਰਿੰਦਰ ਸਿੰਘ ਜੀ, ਮਹਿਜ਼ ਹਾਲੇ ਅੱਧਾ ਘੰਟਾ ਬਾਰਿਸ਼ ਹੋਈ ਹੈ ਤਾਂ ਪਾਣੀ ਬਹੁਤ ਖੜ ਗਿਆ।
ਇਹੀ ਹੈ ਤੁਹਾਡੇ ਸਾਹਮਣੇ ਹੈ ਜੀ, ਬਹੁਤ ਜ਼ਿਆਦਾ ਪਾਣੀ ਇੱਥੇ ਖੜ ਜਾਂਦਾ ਹੈ। ਜਦੋਂ ਵੀ ਮੀਂਹ ਆਉਂਦਾ ਹੈ, ਗੋਡੇ ਗੋਡੇ ਪਾਣੀ ਖੜ ਜਾਂਦਾ ਹੈ।
ਕਿਹੜਾ ਏਰੀਆ ਜੀ ਇਹ?
ਬੀ ਟੈਂਕ ਮਹੱਲਾ।
ਬੀ ਟੈਂਕ ਏਰੀਆ ਅਕਸਰ ਪਾਣੀ ਖੜ ਜਾਂਦਾ ਹੈ?
ਹਾਂਜੀ, ਹਾਂਜੀ।
ਸੋ ਕੀ ਕਹਿਣਾ ਚਾਹੁੰਦੇ ਹੋ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ?
ਬਸ ਇਹੀ ਵੀ ਇਹਦੀ ਸਫਾਈ ਕਰਕੇ।